ਅੱਜ ਜਿਹੜੇ ਬਾਦਸ਼ਾਹ ਬਣੇ ਆ ਨਾ, ਤੁਹਾਡੇ ਕੋਲ WhatsApp ਚੱਲਣ ਡਈ ਆ, Facebook ਚੱਲਣ ਡਈ ਆ, ਪਰਮਿਸ਼ਨ ਤੋਂ ਬਗੈਰ ਕੋਈ ਐਪ ਨਹੀਂ ਜੇ ਬਣਦੀ। ਹੁਣ ਇੱਕ ਨਵੀਂ ਐਪ ਆਈ A I, ਇਹ ਕਰਵਾਉਣ ਕੌਣ ਡਿਆ? ਜਿਹੜੇ ਉੱਚੀਆਂ ਕੁਰਸੀਆਂ ਤੇ ਬੈਠੇ ਨਾ ਦਿੱਲੀ। ਨਹੀਂ ਤੇ ਐਪ ਬੰਦ ਕਰਵਾਉਣੀ ਹੋਵੇ ਨਾ, ਸਨਮਾਨਯੋਗ ਖਾਲਸਾ ਜੀ, ਐਪ ਬੰਦ ਹੋ ਸਕਦੀ ਹੈ। ਕਈ ਐਪ ਨੇ ਜਿਹੜੇ ਬੰਦ ਹੋ ਗਏ, ਕੋਈ ਚਾਈਨਾ ਦਾ ਬਣਿਆ ਬੰਦ ਕਰ ਦਿੱਤਾ, ਇਧਰੋਂ ਕੋਈ ਕਿਸੇ ਕੰਟਰੀ ਦਾ ਬਣਿਆ। ਜੇ ਕਰਨੀ ਹੋਵੇ ਤਾਂ ਕਰ ਸਕਦੇ ਨੇ। ਉਹ ਐਪ ਦੇ ਜ਼ਰੀਏ ਕਦੀ ਤੁਹਾਡਾ ਦਰਬਾਰ ਸਾਹਿਬ ਸਰੋਵਰ ਵਿੱਚ ਡਿੱਗਦਾ ਵਿਖਾਉਂਦੇ ਨੇ। ਸਭੇ ਸਾਂਝੀਵਾਲਤਾ ਦਾ ਪ੍ਰਤੀਕ ਗੁਰੂ ਰਾਮਦਾਸ ਦਾ ਘਰ, ਉਸ ਐਪ ਦੇ ਜ਼ਰੀਏ ਕਦੇ ਉਹਦੇ ਵਿੱਚ ਗਧੇ ਵੜਦੇ ਵਿਖਾਉਂਦੇ ਨੇ, ਕਦੇ ਸੂਰ ਵੜਦੇ ਵਿਖਾਉਂਦੇ ਨੇ। ਇਹ ਤੁਹਾਨੂੰ ਵੇਖਿਆ ਜਾ ਰਿਹਾ ਵੀ ਤੁਸੀਂ ਕਿੰਨੇ ਕੁ ਪਰਸੈਂਟ ਮਰ ਗਏ ਜੇ ਤੇ ਕਿੰਨੇ ਕੁ ਪਰਸੈਂਟ ਤੁਸੀਂ ਹੈਗੇ ਜੇ। ਕੀ ਨਹੀਂ ਕੀਤਾ ਜਾ ਸਕਦਾ ਭਾਈ? ਇੱਥੇ ਤੁਸੀਂ ਮਜੀਠੇ ਲਾਓ ਪਰਾਲੀ ਨੂੰ ਅੱਗ ਤੇ ਦਿੱਲੀ ਧੂੰਆਂ ਪੰਜਾਂ ਮਿੰਟਾਂ 'ਚ ਪਹੁੰਚ ਜਾਂਦਾ, ਉਦੋਂ ਪਤਾ ਲੱਗ ਜਾਂਦਾ ਵੀ ਮਜੀਠੇ ਕਿਹੜੇ ਜੱਟ ਨੇ ਅੱਗ ਲਾਈ। ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਐਪ ਦੇ ਉੱਪਰ ਇਹ ਵੀਡੀਓ ਅਪਲੋਡ ਕੌਣ ਡਿਆ ਕਰਨ। ਬੰਦ ਕਰਵਾਉਣੀਆਂ ਹੁਣ ਕਿਉਂ ਨਹੀਂ ਕਰਵਾ ਸਕਦੇ? ਨਹੀਂ, ਇਹਨਾਂ ਲੋਕਾਂ ਨੇ ਤੁਹਾਨੂੰ ਮਾਰਨ ਵਾਸਤੇ ਤਹੱਈਆ ਕੀਤਾ। ਪਰ ਮੈਂ ਇੱਕ ਬੇਨਤੀ ਕਰਦਾ, ਇਹ ਕੌਮ ਨਹੀਂ ਮਰਨੀ, ਇਹ ਪੰਥ ਗੁਰੂ ਕਲਗੀਧਰ ਮਹਾਰਾਜ ਦਾ ਸਾਜਿਆ, ਕਿਸੇ ਆਮ ਬੰਦੇ ਦਾ ਸਾਜਿਆ ਨਹੀਂ ਆ।